ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਗਗਨਦੀਪ ਕੋਲ ਪਹੁੰਚ ਚੁੱਕੇ ਜੀ, ਪਿੰਡ ਝੰਜੀਆ, ਜ਼ਿਲ੍ਹਾ ਗੁਰਦਾਸਪੁਰ ਨੇ, ਤਹਿਸੀਲ ਬਟਾਲਾ, ਨਜ਼ਦੀਕ ਇਹਨੂੰ ਫਤਿਹਗੜ੍ਹ ਚੂੜੀਆਂ ਪੈਂਦਾ ਜੀ। ਮਾਲ ਉਧਰੋਂ ਲੈ ਕੇ ਆਂਦੇ ਬਾਈ ਉਹਨੇ, ਚੰਗਾ ਮਾਲ ਲੈ ਕੇ ਆਂਦੇ, ਚੰਗੀ ਚੰਗੀ ਕੁਆਲਿਟੀ ਦੇ, ਤੇ ਅੱਜ ਵੀ ਬੜੀਆਂ ਸੋਹਣੀਆਂ ਸੋਹਣੀਆਂ ਝੋਟੀਆਂ ਸੇਲ ਆ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ, ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਜੀ।
ਬਸ ਵਧੀਆ, ਠੀਕ ਠਾਕ। ਹਾਂ, ਵਧੀਆ, ਠੀਕ ਠਾਕ। ਝੋਟੀਆਂ ਸੰਦੀਪ ਵੀਰ ਸਾਰੇ ਨਗੀਨੇ ਹੀ ਆਪਣੇ ਕੋਲ।
ਵਾਹ ਜੀ, ਸੋਹਣੇ।
ਦੋ ਦੰਦ ਕੱਟੀ ਵੀ ਹੈਗੀ ਆ ਆਪਣੇ ਕੋਲ, ਚਾਰ ਦੰਦ ਹੈਗੀ ਆ। ਬਾਕੀ ਸਾਰੀਆਂ ਦੂਜਾ ਦੂਜਾ ਸੂਆ, ਪਹਿਲਾ ਪਹਿਲਾ ਸੂਆ ਝੋਟੀਆਂ ਸੋਹਣੀਆਂ।
ਕਿੰਨੀਆਂ ਬਾਈ ਜੀ ਅੱਜ ਫਿਰ?
ਅੱਜ ਆਪਣੇ ਕੋਲ ਸੱਤ ਝੋਟੀਆਂ ਪਾਵਾਂਗੇ।
ਚਲੋ, ਕਰੀਏ ਸ਼ੁਰੂ ਜੀ?
ਹਾਂਜੀ, ਕਰੀਏ।
ਆ ਜਾਓ ਜੀ, ਲਿਆਓ ਜੀ, ਫੜਾਓ। ਆ ਜਾਓ।
ਚੱਲ ਰਾਜਾ, ਉਹ ਝੋਟੀ ਪਹਿਲਾਂ ਉਹ ਖੋਲ।
ਉਧਰੋਂ ਆਓ। ਬਾਈ ਜੀ, ਦੋ ਦੰਦ ਆ ਜੀ?
ਇਹ ਸੰਦੀਪ ਵੀਰ ਪਿਓਰ ਚਾਰ ਦੰਦ ਕੱਟੀ ਆ।
ਅੱਛਾ, ਚਾਰ ਦੰਦ ਆ।
ਹਾਂਜੀ, ਹਾਂਜੀ, ਇਹ ਕਿਤੇ ਪਹਿਲਾਂ ਖੀਰੀ ਸੂਈ ਆ, ਐਤਕਾਂ ਦੂਜਾ ਸੂਆ ਵਾ।
ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ।
ਛੋਟੇ ਛੋਟੇ ਭਾਅ ਰੱਖਣੇ ਬਿਲਕੁਲ।
ਛੋਟੇ ਛੋਟੇ ਹੀ ਭਾਅ ਨੇ।
ਹਾਂ, ਲੋ ਜੀ, ਜੈਡ ਬਲੈਕ।
ਤੇ ਸਿੰਗੀ ਵੇਖੋ, ਚੈਂਪੀਅਨ ਸਿੰਗ ਲੱਗਾ ਪਿਓਰ।
ਵਾਹ ਜੀ।
ਤੇ ਸਿੰਗਲ ਹੱਡੀ ਵਾਲੀ ਕੱਟੀ ਆ।
ਬਹੁਤ ਸੋਹਣੀ ਝੋਟੀ।
ਦੁੱਧ ਐਤਕਾਂ 13-14 ਕਿਲੋ ਚਵਾਊ ਝੋਟੀ।
ਬੜਾ ਜ਼ਬਰਦਸਤ।
ਹਾਂਜੀ, ਹਾਂਜੀ, ਥਣ ਬਹੁਤ ਸੋਹਣਾ ਲੱਗਾ।
ਉਧਰੋਂ ਆ ਸਾਰਾ ਮਾਲ ਜੀ?
ਉਧਰੋਂ, ਉਧਰੋਂ ਸੰਦੀਪ ਵੀਰ।
ਲੋ ਜੀ, ਉਧਰਲਾ ਮਾਲ ਆ।
ਝੋਟੀ ਵੇਖੋ, ਐ ਥਲਕ ਥਲਕ ਕਰਦੀ ਫਿਰਦੀ।
ਨਹੀਂ, ਠੀਕ ਹੈ ਜੀ।
ਹਾਂਜੀ, ਹਾਂਜੀ, ਥਣ ਬਹੁਤ ਸੋਹਣਾ ਲੱਗਾ ਫਿਰ ਝੋਟੀ ਨੂੰ।
ਚਵਾ।
ਅੱਜ ਸੰਦੀਪ ਵੀਰ ਨੂੰ ਚੌਥਾ ਕੁ ਦਿਨ ਆ ਸੂਈ ਨੂੰ।
ਬਸ ਠੀਕ ਆ।
ਹਾਂਜੀ, ਹਾਂਜੀ।
ਆ ਜਾਓ ਜੀ, ਆ ਜਾਓ। ਕੱਟਾ ਕੱਟੀ ਜੀ ਮਗਰ ਜੀ?
ਕੱਟੀ, ਕੱਟੀ ਸੰਦੀਪ ਵੀਰ।
ਲਿਆਓ, ਲਿਆਓ, ਲੈ ਚਲੋ।
ਹਾਂਜੀ।
ਲਓ ਜੀ, ਕੱਟੀ ਮਗਰ ਆ।
ਹਾਂਜੀ, ਹਾਂਜੀ, ਬਿਲਕੁਲ ਸੋਹਣੀ ਆ ਝੋਟੀ ਤੇ ਬਿਲਕੁਲ ਜੈਡ ਬਲੈਕ ਜੋ ਫਿਰ।
ਬਿਲਕੁਲ ਜੈਡ ਬਲੈਕ, ਠੀਕ।
ਹਾਂਜੀ, ਹਾਂਜੀ।
ਇਹਨੂੰ ਪਾਸੇ ਬੰਨੋ। ਗਗਨ ਜੀ, ਭਾਅ ਰੱਖਣੇ ਛੋਟੇ ਛੋਟੇ, ਟਾਈਮ ਤੇ ਉੱਠਦੇ ਆ ਜਾਣ।
ਐ ਨਿੱਕੇ ਨਿੱਕੇ ਭਾਅ ਰੱਖਾਂ ਕੋਈ ਗੱਲ।
ਹਾਂਜੀ ਬਾਈ ਜੀ, ਬੋਲੋ।
ਇਹ ਵੀ ਤੁਹਾਨੂੰ ਪਤਾ ਹੋਣੀਆਂ ਝੋਟੀਆਂ ਦੋ ਦੋ ਦੀਆਂ ਵਿਕਦੀਆਂ ਰਹੀਆਂ ਵਾ।
ਹਾਂਜੀ।
ਹੁਣ ਮੁੱਲ ਇਹਦਾ 1.5 ਲੱਖ ਹੈ, 1.45 ਦਾ, ਬਾਕੀ ਮਾਣ ਤਾਣ ਕਰ ਮਾਣ ਤਾਣ ਕਰ ਦਾਂਗੇ।
ਚਲੋ, 1.45 ਮਾਣ ਤਾਣ ਕਰ। ਚਲੋ, ਜਾਣ ਦੋ।
ਹਾਂਜੀ।
ਠੀਕ ਆ। ਤੇ ਆਹ ਜੀ?
ਇਹ ਸੰਦੀਪ ਵੀਰ ਆਪਣਾ ਪਿਓਰ ਦੋ ਦੰਦ ਝੋਟੀ, ਪਿਓਰ। ਹੁਣ ਚੌਕ ਦਾ ਦੰਦ ਤੋੜਿਆ ਇਹਨੇ।
ਵਾਹ, ਨਸਲ।
ਪਲੂਣ ਹੀ ਆ ਜੇ ਤਾਂ ਸਮਝ ਲਓ।
ਵਾਕਈ।
ਤੇ ਝੋਟੀ ਦੀ ਸਿੰਗੀ ਵੇਖੋ।
ਵਾਹ।
ਹੈ ਪਿਓਰ ਜੈਡ ਬਲੈਕ ਤੇ ਪੂਰੀ ਰਾਜੀ ਗੁੰਦੀ, ਸਾਂਭੀ ਬੜੀ ਕੱਟੀ।
ਕਿੰਨਾ ਦੁੱਧ ਬਾਈ ਜੀ?
ਦੁੱਧ ਇਹਦਾ ਸੰਦੀਪ ਵੀਰ ਇਸ ਟਾਈਮ 8-9 ਕਿਲੋ ਬੋਲਾ ਹੀ ਇਹਦੇ, ਕੱਟੀ ਇਹਦੇ ਮਗਰ ਤੇ ਆਹ ਵੇਖੋ, ਪਿਓਰ ਆ, ਚੌਕ ਦਾ ਦੰਦ ਹੁਣ ਤੋੜੇ।
ਬੋਲਾ ਹੀ ਆ। ਠੀਕ ਆ। ਦੋ ਦੰਦ, ਦੋ ਦੰਦ।
ਦੋ ਦੰਦ ਆ ਪਿਓਰ।
ਬਾਡੀ ਤੇ ਸੰਦੀਪ ਬੜੀ ਚੰਗੀ।
ਬਹੁਤ ਸੋਹਣੀ ਬਾਡੀ ਲੱਗੀ ਕੱਟੀ।
ਲਓ ਜੀ। ਹਾਂਜੀ। ਕਰੋ ਚੈੱਕ, ਲੈ ਚਲੋ ਇੱਧਰ ਨੂੰ। ਤਾਜੀ ਬਿਲਕੁਲ ਹੈ ਨਾ ਬਾਈ ਜੀ?
ਬਿਲਕੁਲ ਤਾਜੀ, ਕੱਟੀ ਮਗਰ ਸੰਦੀਪ ਵੀਰ ਇਹਦੇ ਵੀ।
ਤੇ ਬਾਈ ਜੀ, ਕਿੰਨਾ ਕਰ ਜੂ ਦੁੱਧ?
ਚੌਥਾ ਪੰਜਵਾਂ ਦਿਨ ਹੀ ਇਹਨੂੰ ਵੀ ਸੂਈ ਨੂੰ ਵੀ ਅੱਜ।
ਲਓ ਜੀ, ਚੌਥਾ ਪੰਜਵਾਂ ਦਿਨ ਹੀ ਹੋਇਆ।
ਦੁੱਧ 10-11 ਕਿਲੋ ਸੰਦੀਪ ਵੀਰ ਚਵਾਈ ਜਾਵੇ, ਬਹੁਤ ਵਧੀਆ ਹਾਂਜੀ, ਹਾਂਜੀ।
ਹਾਂ, ਬਹੁਤ ਬਹੁਤ ਆ ਜੀ। ਆ ਜਾਓ ਜੀ, ਆ ਜਾਓ। ਬਸ ਠੀਕ ਆ, ਠੀਕ ਆ। ਚਲੋ, ਤੇ ਬਾਈ ਜੀ ਫਿਰ ਇਹਦਾ ਮੁੱਲ?
ਇਹਦਾ ਸੰਦੀਪ ਵੀਰ ਮੁੱਲ ਭਾਵੇਂ 1.30 ਕਰੀਏ, 35 ਕਰੀਏ, ਸਵਾ ਦੀ ਦੇਣੇ, 1.20 ਦੀ ਕੱਟੀ ਦੇ ਦਾਂਗੇ।
1,20,000 ਦੀ।
1,20,000 ਦੀ ਬਾਕੀ ਕੋਈ ਮੇਰਾ ਵੀਰ ਭਰਾ ਤਸੱਲੀ ਕਰਕੇ ਖੜੇ ਇੱਥੇ ਆਣ ਕੇ।
ਲਓ ਜੀ, 1,20,000 ਦੇ ਦੇਣੀ ਹੈ। ਹਾਂ, ਠੀਕ ਆ।
ਠੰਡੀ ਠਾਰ ਆ ਪੂਰੀ।
ਤੇ ਆਹ ਬਾਈ ਜੀ ਫਿਰ?
ਆਹ ਸੰਦੀਪ ਵੀਰ ਝੋਟੀ ਸੂਣ ਵਾਲੀ, ਅੱਜ ਕੱਲ੍ਹ ਦੂਜਾ ਸੂਆ, ਬਿਲਕੁਲ ਤਿਆਰ ਆ।
ਮਾੜਾ ਲੇਵਾ ਲਓ, ਚੈੱਕ ਕਰਾਓ ਇਹਦਾ।
ਹਾਂ, ਬਹੁਤ ਮੈਂ ਕਹਿੰਦਾ ਚੰਗੀ ਝੋਟੀ ਆ।
ਬਾਈ ਜੀ, ਖੜ ਜਾਓ।
ਲਓ ਜੀ।
ਇਹ ਬਿਲਕੁਲ ਤਿਆਰ ਹੀ ਆ, 2-4 ਦਿਨ ਹੀ ਖੜਦੀ ਹੈ।
ਬਾਈ ਜੀ, ਦੁੱਧ ਕਿੰਨਾ ਰਿਕਾਰਡ ਫਿਰ?
ਦੁੱਧ ਸੰਦੀਪ ਵੀਰ ਐਤਕਾਂ ਕਹਿੰਦੇ ਤਾਂ ਹੈਗੇ 16-17 ਕਿਲੋ ਦਊਗੀ, ਬਾਕੀ ਲੇਵੇ ਦੇ ਹਿਸਾਬ ਨਾਲ ਹੀ ਆਪਦਾ ਜੋ ਤੁਹਾਨੂੰ ਪਤਾ।
ਠੀਕ ਆ, ਚੰਗਾ ਲੇਵਾ ਨਾ ਜੀ।
ਹਾਂਜੀ।
ਬਸ ਤਿਆਰ, ਹਾਂ।
ਹਾਂਜੀ।
ਤਿਆਰ ਹੀ ਆ ਨਾ ਬਾਈ ਜੀ ਬਸ?
ਤਿਆਰ, ਤਿਆਰ ਬਿਲਕੁਲ, 1-2 ਦਿਨ ਹੀ ਖੜਨੇ ਆ।
ਠੀਕ ਆ।
ਹਾਂਜੀ, ਹਾਂਜੀ।
ਖੜੋ, ਖੜੋ।
ਉਹ ਕੱਲ੍ਹ ਨਾ ਸਿੰਗ ਬਣਾਉਣ ਵਾਲੇ ਆਏ, ਉਹਨਾਂ ਕਰਕੇ ਡੰਗਰ ਥੋੜ੍ਹੇ ਡਰ ਗਈ।
ਥੋੜ੍ਹਾ। ਲਓ ਜੀ, ਕਰੋ ਚੈੱਕ ਇਹ ਵੀ। ਇੱਧਰ ਕਰੋ ਮਾੜਾ ਲੇਵਾ। ਇਹ ਬਸ ਠੀਕ, ਕੋਈ ਬੰਨ੍ਹ ਦੋ, ਬੰਨ੍ਹ ਦੋ, ਬੰਨ੍ਹ ਦੋ। ਇੱਧਰ ਇੱਥੇ ਬੰਨ੍ਹ ਦੋ ਨਾ, 2 ਨੰਬਰ ਤੇ।
ਚਲ ਇੱਥੇ ਬੰਨ੍ਹ।
ਤੇ ਬਾਈ ਜੀ ਫਿਰ ਇਹਦਾ ਮੁੱਲ?
ਇਹਦਾ ਸੰਦੀਪ ਵੀਰ ਮੁੱਲ ਅਸੀਂ 1.40 ਕਰਦੇ, 1.30 ਦੀ ਕੱਟੀ ਦੇ ਦਾਂਗੇ।
ਇੱਕ ਨਹੀਂ, ਠੀਕ ਆ।
ਹਾਂ, ਬਿਲਕੁਲ ਜਾਇਜ਼ ਮੁੱਲ।
ਜਾਇਜ਼, 1,30,000 ਦੀ।
ਹਾਂ, ਦੂਜਾ ਸੂਆ।
ਨਹੀਂ, ਠੀਕ ਆ।
ਹਾਂਜੀ, ਹਾਂਜੀ।
ਚੰਗੇ ਲੇਵੇ ਵਾਲੇ, ਠੀਕ ਆ।
ਲੇਵਾ ਬਹੁਤ ਸੋਹਣਾ। ਹਾਂ। ਆ ਵੀ ਦੂਜਾ ਸੂਆ ਸੂਈ ਹੈ ਤੇ ਥੱਲੇ ਆ ਤਾਂ 12 ਕਿਲੋ ਦੁੱਧ ਤਿਆਰ ਜੀ।
ਅੱਛਾ।
ਹਾਂਜੀ।
ਦੂਜਾ ਸੂਆ ਸੂਈ ਹੈ ਤੇ 12 ਕਿਲੋ ਦੁੱਧ ਤਿਆਰ ਆ।
ਤਿਆਰ ਆ।
ਇਹਦਾ ਵੀ ਲੇਵਾ ਬੜਾ ਜ਼ਬਰਦਸਤ ਆ।
ਹਾਂਜੀ, ਮੈਲੇ ਤੇ ਚੱਲ ਪਈ ਆ।
ਦੁੱਧ ਵਾਲੀ ਆ, ਦੁੱਧ ਵਾਲੀ।
ਹਾਂਜੀ।
ਇਹ ਇੱਧਰਲਾ ਮਾਲ ਆ ਜੀ?
ਇਹ ਇੱਧਰ ਦਾ।
ਲਓ ਜੀ। ਕੱਟਾ ਕੱਟੀ ਜੀ ਇਹਦੇ ਮਗਰ?
ਇਹਦੇ ਮਗਰ ਕੱਟਾ ਜੋ।
ਇਹਦੇ ਮਗਰ ਕੱਟਾ ਜੀ।
ਹਾਂ, ਬਾਕੀ ਕੱਟੀਆਂ ਹੀ ਆ ਸਾਰੇ ਮਗਰ।
ਠੀਕ ਆ। ਆ ਜਾਓ ਜੀ। ਨਹੀਂ, ਠੀਕ ਆ।
ਬਹੁਤ ਥਣ ਭਾਂਡੇ ਦੀ ਬਹੁਤ ਸੋਹਣੀ ਆ।
ਆ ਜਾਓ ਜੀ, ਆ ਜਾਓ। ਇਹ ਇੱਧਰ ਘੁਮਾ ਲਓ।
ਚਵਾ ਬੜਾ ਸੰਦੀਪ ਵੀਰ ਮੋਟਾ ਇਹਦਾ। ਚੱਲ ਡੱਸ।
ਬਿਲਕੁਲ ਜੀ।
ਦੁੱਧ 13-14 ਕਿਲੋ ਵਧੀਆ ਚਵਾਊ ਸੰਦੀਪ ਵੀਰ।
ਤੇ ਬਾਈ ਜੀ ਫਿਰ ਇਹਦਾ ਮੁੱਲ?
ਇਹਦਾ ਸੰਦੀਪ ਵੀਰ ਮੁੱਲ ਹੈਗਾ 1,20,000 ਰੁਪਇਆ, 1,10,000 ਦੀ। ਹਾਂ।
1,10,000, ਹਾਂ।
1,10,000 ਦੀ।
ਜਾਣ ਦੋ। ਬਸ ਠੀਕ, 1,10,000, ਹਾਂ ਨਹੀਂ।
ਥੋੜ੍ਹਾ ਬਹੁਤਾ ਹੋਰ ਮਾਣ ਤਾਣ ਕਰ ਦਾਂਗੇ।
ਠੀਕ ਹੈ।
ਐਡੀ ਨੀ ਗੱਲ ਕੋਈ।
ਚਲੋ। ਹਾਂਜੀ। 1,05,000 ਦੀ। ਤੇ ਆਹ ਜੀ?
ਇਹ ਸੰਦੀਪ ਵੀਰ ਝੋਟੀ ਸੂਈ ਹੈ, ਕੱਟੀ ਇਹਦੇ ਮਗਰ ਆ, ਅੱਜ ਇਹਨੂੰ 10ਵਾਂ 11ਵਾਂ ਦਿਨ ਸੂਈ ਨੂੰ, ਇਸ ਟਾਈਮ 15 ਹੋ ਜੇ, 16 ਹੋ ਜੇ ਦੁੱਧ, ਕੋਈ ਤਸੱਲੀ ਕਰਕੇ ਖੜੇ।
ਲਓ ਜੀ, 15-16 ਕਿਲੋ ਇਸ ਟਾਈਮ ਉਹ ਤਿਆਰ ਆ ਤੇ ਵੱਡੀ ਝੋਟੀ ਆ, ਸਿੰਗਲ ਹੱਡੀ।
ਦੁੱਧ। ਵੱਡੀ ਸਿੰਗਲ ਹੱਡੀ ਵਾਲੀ।
ਆ ਚੈੱਕ ਕਰੋ, ਦੇਖੋ। ਕੱਟਾ ਹੀ ਮਗਰ ਇਹਦੇ ਵੀ?
ਇਹਦੇ ਮਗਰ ਕੱਟੀ।
ਅੱਛਾ, ਇਹਦੇ ਮਗਰ ਕੱਟੀ ਆ।
ਹਾਂਜੀ, ਹਾਂਜੀ।
ਕਰੋ ਚੈੱਕ ਇਹ ਵੀ।
ਤੇ ਬਾਕੀ ਨਾੜਾਂ ਨੂੜਾਂ ਵੇਖੋ ਬਹਾਨੇ ਤੇ ਆ, ਪੂਰੀਆਂ ਦੋਵਾਂ ਸਾਈਡਾਂ ਤੇ ਬਣੀਆਂ ਅੱਜ।
ਤੋਰੋ ਜੀ ਮਾੜਾ ਜਿਹਾ। ਇਹ ਆ, ਨਹੀਂ ਠੀਕ ਹੈ, ਦੁੱਧ ਵਾਲੀ ਮੈਂਹ ਜੀ।
ਹਾਂ, ਦੁੱਧ ਵਾਲੀ ਝੋਟੀ।
ਬਿਲਕੁਲ, ਬਿਲਕੁਲ ਜੀ।
ਸਿੰਗਲ ਹੱਡੀ ਦੀ ਵੇਖ ਲਓ।
ਠੀਕ ਆ। ਇਹਦਾ ਬਾਈ ਜੀ ਫਿਰ ਮੁੱਲ?
ਇਹਦਾ ਸੰਦੀਪ ਵੀਰ ਮੁੱਲ ਆਪਣਾ ਹੈਗਾ 1.5 ਲੱਖ ਰੁਪਈਆ।
1.5 ਲੱਖ।
1,40,000 ਦੀ, ਹਾਂ ਨਾ।
1,40,000 ਦੀ, ਹਾਂ ਨਾ ਜੀ।
ਬਾਕੀ ਚੋ ਚਵਾ ਕੇ ਦਵਾਂਗੇ, ਕੋਈ ਤਸੱਲੀ ਨਾਲ ਚੋ ਕੇ ਖੜੇ, 15 ਕਿਲੋ ਤਾਂ ਦੁੱਧ ਹੋਊ ਤੇ ਲੈ ਜੇ।
ਠੀਕ, ਠੀਕ ਆ, ਠੀਕ ਆ। ਵਧੀਆ ਹੋਊਗਾ ਨਾ ਬਾਈ ਜੀ?
ਮੈਂ ਕਹਿੰਦਾ ਸੰਦੀਪ ਵੀਰ ਪੂਰਾ ਵਧੀਆ ਚਵਾ ਆ, ਓਕੇ ਰਿਪੋਰਟ।
ਚਲੋ।
ਆਪਣੀ ਤਸੱਲੀ ਕਰਕੇ ਕੋਈ ਖੜੇ ਜਿੰਨੇ ਵੀ ਖੜਨੀ ਆ।
ਤੇ ਆਹ ਬਾਈ ਜੀ?
ਆਹ ਝੋਟੀ ਨਾ ਪਰਸੋਂ ਦੀ ਸੂਈ ਆ ਆਪਣੇ ਕੋਲ।
ਹਾਂਜੀ।
ਇਹ ਥੱਲੇ ਬੋਲਾ ਇਸ ਟਾਈਮ ਹੈਗਾ 9-10 ਕਿਲੋ।
9-10 ਕਿਲੋ ਬੋਲਾ ਹੀ ਆ।
ਹਾਂਜੀ, ਬੋਲਾ ਹੀ ਆ ਤਿਆਰ 9-10 ਕਿਲੋ।
ਠੀਕ ਆ।
ਚੋ ਕੇ ਖੜੇ ਕੋਈ ਵੀਰ ਤਸੱਲੀ ਦੇ ਨਾਲ। ਕੱਟੀ ਮਗਰ ਆ ਇਹਦੇ ਵੀ।
ਤੇ ਇਹਦਾ ਮੁੱਲ ਜੀ ਫਿਰ?
ਇਹ ਵੀ ਕੈਮਰੇ ਥੋੜ੍ਹਾ ਜਿਹਾ ਡਰਦੀ, ਇਹਦਾ ਮੁੱਲ ਸੰਦੀਪ ਵੀਰ ਜਾਇਜ਼ ਹੀ ਆ।
ਜਾਇਜ਼ ਜੀ।
ਇਹ ਪੂਰੇ ਲੱਖ ਦੀ ਝੋਟੀ ਦੇ ਦਾਂਗੇ, 2000 ਛੱਡ ਦਾਂਗੇ।
ਚਲੋ, 98,000 ਰੁਪਇਆ।
98,000 ਦੀ ਦੇ ਦਾਂਗੇ।
ਲਓ ਜੀ।
ਤੇ ਦੁੱਧ ਕੱਢੂ 13-14 ਕਿਲੋ ਵੀ।
ਬਸ ਠੀਕ, ਲਓ ਜੀ।
ਹਾਂਜੀ, ਹਾਂਜੀ। ਇਹ ਲੱਪਾ ਲੁੱਪਾ ਲਾਇਆ ਥੋੜ੍ਹਾ, ਪਰਸੋਂ ਦੀ ਹਾਂ।
ਥੋੜ੍ਹਾ ਕੈਮਰੇ ਘਬਰਦੀ ਆ। ਚਲੋ, ਬਸ ਠੀਕ ਆ।
ਹਾਂ।
ਬਹੁਤ ਚੰਗੀ ਝੋਟੀ।
ਬਸ ਆਹੀ ਹੈ ਜੀ?
ਇਹੋ ਹੀ ਬਸ ਆਪਣੇ।
ਲਓ ਜੀ, ਆਹੀ ਝੋਟੀਆਂ ਮੱਝਾਂ ਸੇਲ ਆ।
ਹਾਂਜੀ।
ਬਾਕੀ ਮੇਰਾ ਵੀਰ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ
ਐ ਤਸੱਲੀ ਕਰਕੇ ਖੜੋ।
ਇਹ ਠੀਕ ਆ, ਅਰੇ ਨਜ਼ਾਰਾ ਹੀ ਆ।
ਬਹੁਤ ਸੋਹਣੀ ਝੋਟੀ ਹੈ।
ਹਾਂ।
ਹਾਂਜੀ ਹਾਂਜੀ।
ਚਲੋ ਜੀ, ਤੇ ਨੰਬਰ ਬੋਲੋ ਜੀ।
ਨੰਬਰ ਸੰਦੀਪ ਵੀਰ ਆਪਣਾ ਹੈਗਾ 98147 43097। ਫਤਿਹਗੜ੍ਹ ਚੂੜੀਆਂ ਨੂੰ ਲਾਗੇ ਤੇ ਅੰਮ੍ਰਿਤਸਰ ਹੈਗਾ 20 25 ਕਿਲੋਮੀਟਰ।
ਠੀਕ।
ਓਨਾ ਕੁ ਡੇਰਾ ਤੇ ਓਨਾ ਕੁ ਬਟਾਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।